ਮਾਧੋਪੁਰ Dam ਦੇ ਜਿਹੜੇ ਮੁਲਾਜ਼ਮ ਫਸੇ ਸੀ ਦੂਸਰੇ ਪਾਸੇ, ਉਹਨਾਂ ਨੂੰ ਸਪੈਸ਼ਲ ਹੈਲੀਕਾਪਟਰ ਦੇ ਜ਼ਰੀਏ ਏਅਰ ਫੋਰਸ ਅਤੇ ਆਰਮੀ ਦੇ ਵੱਲੋਂ ਰੈਸਕਿਊ ਕੀਤਾ ਜਾ ਰਿਹਾ ਹੈ। ਇਹ ਤੁਸੀਂ ਹੈਲੀਕਾਪਟਰ ਆਮ ਤੌਰ ਤੇ ਤੁਸੀਂ ਫਿਲਮਾਂ ਦੇ ਵਿੱਚ ਜਾਂ ਫਿਰ ਜਿੰਨੀਆਂ ਵੀ ਫਾਈਟਰ ਫਿਲਮਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਦੇਖੀਆਂ ਹੋਣਗੀਆਂ ਜਾਂ ਦੇਸ਼ ਭਗਤੀ ਦੀਆਂ, ਤੇ ਤੁਹਾਨੂੰ ਅੱਜ ਅਸੀਂ ਮਾਧੋਪੁਰ Dam ਤੋਂ ਦਿਖਾ ਰਹੇ ਹਾਂ ਕਿਉਂਕਿ ਉੱਥੇ ਲਗਭਗ 50 ਦੇ ਕਰੀਬ ਜਿਹੜੇ ਮੁਲਾਜ਼ਮ ਨੇ Dam ਦੇ, ਉਹ ਉੱਥੇ ਫਸੇ ਹੋਏ ਸੀ ਤੇ ਅੱਜ ਇਸ ਨੂੰ ਬਚਾਉਣ ਦੀ ਖਾਤਰ ਇਹ ਜਿਹੜਾ ਸਪੈਸ਼ਲ ਹੈਲੀਕਾਪਟਰ ਹੈ ਉਸ ਨੂੰ ਏਅਰ ਫੋਰਸ ਅਤੇ ਆਰਮੀ ਦੇ ਵੱਲੋਂ ਸਾਂਝੇ ਆਪਰੇਸ਼ਨ ਦੇ ਜ਼ਰੀਏ ਵਰਤਿਆ ਗਿਆ ਤੇ ਜਿਹੜੇ ਵੀ ਮੁਲਾਜ਼ਮ ਉਸ ਜਗ੍ਹਾ ਦੇ ਉੱਪਰ ਫਸੇ ਸੀਗੇ ਉਹਨਾਂ ਨੂੰ ਰੈਸਕਿਊ ਕਰਕੇ ਬੜੇ ਸੇਫ ਤਰੀਕੇ ਦੇ ਨਾਲ ਉਹਨਾਂ ਨੂੰ ਸੇਫ ਜਗ੍ਹਾ ਦੇ ਉੱਪਰ ਲਿਜਾਇਆ ਜਾ ਰਿਹਾ ਹੈ। ਇਸ ਦੇ ਨਾਲ ਨਾਲ ਇੱਕ ਜਿਹੜਾ ਆਮ ਹੈਲੀਕਾਪਟਰ ਹੁੰਦਾ ਆ ਆਰਮੀ ਦਾ, ਏਅਰ ਫੋਰਸ ਦਾ, ਉਹਨਾਂ ਦੇ ਵੱਲੋਂ ਵੀ ਇੱਥੇ ਪਹਿਲਾਂ ਜਾਇਜ਼ਾ ਲਿਆ ਗਿਆ ਸੀ ਤੇ ਜਿਸ ਤੋਂ ਬਾਅਦ ਇਹ ਸਪੈਸ਼ਲ ਜਿਹੜਾ ਹੈਲੀਕਾਪਟਰ ਹੈ ਉਹ ਆਇਆ ਅਤੇ ਇਹਨਾਂ ਬੰਦਿਆਂ ਨੂੰ ਰੈਸਕਿਊ ਕਰਕੇ ਬਾਹਰ ਸੇਫ ਜਗ੍ਹਾ ਦੇ ਉੱਪਰ ਲਿਜਾਇਆ ਜਾ ਰਿਹਾ ਹੈ। ਤੁਹਾਨੂੰ ਇੱਕ ਤਸਵੀਰ ਦਿਖਾ ਦਈਏ ਕਿ ਜਿਹੜਾ ਮਾਧੋਪੁਰ Dam ਹੈਗਾ ਆ, ਇਸ ਦੇ ਚਾਰ ਜਿਹੜੇ ਗੇਟ ਨੇ ਉਹ ਪੂਰੀ ਤਰ੍ਹਾਂ ਟੁੱਟ ਚੁੱਕੇ ਨੇ ਤੇ ਹੁਣ ਪਾਣੀ ਦਾ ਵਹਾਅ ਜਿਹੜਾ ਆ ਪਹਿਲਾਂ ਨਾਲੋਂ ਵੀ ਜ਼ਿਆਦਾ ਤੇਜ਼ ਹੋ ਚੁੱਕਾ। ਜਿਹੜਾ ਰਾਵੀ ਦਰਿਆ ਦੇ ਵਿੱਚ ਪਾਣੀ ਜਾ ਰਿਹਾ ਹੈ, ਇਹ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁਣ ਪਾਣੀ ਜਾ ਰਿਹਾ। ਹੁਣ ਇਸ ਦਾ ਕੋਈ ਕਿਊਸਿਕ ਨਹੀਂ ਰਹਿ ਗਿਆ, ਹੁਣ ਇਹਦੀ ਕੋਈ ਮਾਤਰਾ ਨਹੀਂ ਰਹਿ ਗਈ। ਹੁਣ ਜਿਹੜਾ ਪਾਣੀ ਹੈ ਉਹ ਬਹੁਤ ਜ਼ਿਆਦਾ ਅੱਗੇ ਰਾਵੀ ਦਰਿਆ ਦੇ ਵਿੱਚ ਓਵਰਫਲੋ ਦੇ ਤਰੀਕੇ ਦੇ ਨਾਲ ਹੁੰਦਾ ਹੋਇਆ ਜਾ ਰਿਹਾ। ਹੁਣ ਨਾਲ ਦੀ ਨਾਲ ਹੀ ਤੁਹਾਨੂੰ ਇਹ ਵੀ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੱਲ੍ਹ ਦੀ ਜਿਹੜੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ, ਉਹ ਵੀ ਮਾਧੋਪੁਰ Dam ਦੀ ਸੀਗੀ, ਜਿਹੜਾ ਇਸ ਥੜੇ ਤੋਂ ਪਾਣੀ ਓਵਰਫਲੋ ਹੋ ਗਿਆ ਸੀ। ਆਹ ਦੇਖੋ ਵੀ ਜਿਹੜੇ ਇੱਧਰ ਵੀ ਗੇਟ ਬਣੇ ਹੋਏ ਨੇ, ਇਹ ਸੁਜਾਨਪੁਰ ਵਾਲੀ ਨਹਿਰ ਹੈਗੀ ਹੈ। ਸੁਜਾਨਪੁਰ ਜਿਹੜੀ ਨਹਿਰ ਬਹੁਤ ਵੱਡੀ ਨਹਿਰ ਆ, ਇੱਧਰੋਂ ਵੀ ਪਾਣੀ ਬਹੁਤ ਵੱਡੀ ਮਾਤਰਾ ਦੇ ਵਿੱਚ ਅੱਗੇ ਜਾਂਦਾ, ਤਾਂ ਇਹਦੇ ਗੇਟਾਂ ਦੇ ਉੱਤੋਂ ਦੀ ਪਾਣੀ ਹੋ ਗਿਆ ਸੀ, ਗੇਟਾਂ ਦੇ ਉੱਤੋਂ ਦੀ ਪਾਣੀ ਹੋ ਗਿਆ ਸੀ। ਆਹ ਦੇਖੋ ਵੀ ਜਿਹੜੀ ਆ ਜਿੰਨਾ ਵੀ ਘਾਹ ਆ ਜਾਂ ਫਿਰ ਜਿੰਨਾ ਵੀ ਇਹ ਬੂਝੇ ਜੇ ਨੇ, ਉਹ ਸਾਰੇ ਵੇਖੋ ਉੱਤੋਂ ਦੀ ਹੋ ਗਿਆ ਸੀ ਪਾਣੀ। ਤੇ ਇੱਥੇ ਆਹ ਦੇਖੋ ਵੀ ਜਿੱਥੇ ਆ ਬੈਰੀਅਰ ਜਿਹਾ ਲੱਗਾ ਹੋਇਆ, ਇਹ ਵੀ ਪੂਰਾ ਕੱਲ੍ਹ ਨੁਕਸਾਨਿਆ ਗਿਆ ਸੀ। ਦੂਰ ਦੂਰ ਤੱਕ ਦੇਖੋ ਵੀ ਆਹ ਵੇਖੋ ਵੀ ਇੱਥੋਂ ਤੱਕ ਉੱਤੋਂ ਤੱਕ ਜਿਹੜਾ ਪਾਣੀ ਹੈ, ਕਿਉਂਕਿ ਕੱਲ੍ਹ ਫਲੱਡ ਗੇਟ ਖੋਲ੍ਹੇ ਨਹੀਂ ਗਏ ਸੀਗੇ, ਫਲੱਡ ਗੇਟ ਖੋਲ੍ਹੇ ਨਹੀਂ ਗਏ ਸੀ ਤੇ ਇਸ ਕਰਕੇ ਪਾਣੀ ਦੇਖੋ ਵੀ ਉੱਤੋਂ ਦੀ ਹੋ ਗਿਆ ਸੀ ਤੇ ਜਿਹੜੇ ਉਧਰੋਂ ਚਾਰ ਗੇਟ ਹੈਗੇ ਨੇ ਉਹ ਪੂਰੀ ਤਰ੍ਹਾਂ ਟੁੱਟ ਗਏ ਆ ਤੇ ਹੁਣ ਪਾਣੀ ਧੜਾ ਧੜ ਬਿਨਾਂ ਕਿਊਸਿਕ ਤੋਂ, ਬਿਨਾਂ ਕਿਸੇ ਮਾਤਰਾ ਤੋਂ ਰਾਵੀ ਦਰਿਆ ਦੇ ਵਿੱਚ ਪੈ ਰਿਹਾ। ਤੇ ਰਾਵੀ ਦਰਿਆ ਦਾ ਜਿਹੜਾ ਵੱਡਾ ਹਿੱਸਾ ਆ ਉਹ ਤੁਸੀਂ ਦੇਖ ਲਓ ਵੀ ਪੰਜਾਬ ਦੇ ਵਿੱਚ ਤੇ ਪਾਕਿਸਤਾਨ ਨੂੰ ਵੀ ਬਹੁਤ ਜ਼ਿਆਦਾ ਮਾਰ ਕਰੂਗਾ, ਪਰ ਪੰਜਾਬ ਦੇ ਵਿੱਚ ਜਿੱਥੇ ਮਕੌੜਾ ਪੱਤਣ ਦਾ ਏਰੀਆ ਆ ਉਸ ਏਰੀਏ ਨੂੰ ਬਹੁਤ ਜ਼ਿਆਦਾ ਮਾਰ ਕਰੂਗਾ ਤੇ ਗੁਰਦਾਸਪੁਰ, ਦੀਨਾਨਗਰ ਦੇ ਏਰੀਏ ਨੂੰ ਬਹੁਤ ਜ਼ਿਆਦਾ ਨੁਕਸਾਨ ਕਰਨਾ। ਤੇ ਕੱਲ੍ਹ ਦੀ ਤੇ ਅੱਜ ਦੀ ਤਸਵੀਰ ਤੁਹਾਨੂੰ ਇਸ ਕਰਕੇ ਵੀ ਦਿਖਾਉਣੀ ਲਾਜ਼ਮੀ ਹੈ ਕਿ ਕੱਲ੍ਹ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਬਹੁਤ ਜ਼ਿਆਦਾ, ਉਹ ਇਸੇ Dam ਦੀ ਵੀਡੀਓ ਆ ਜਿੱਥੇ ਲੋਕ ਘਬਰਾ ਵੀ ਗਏ ਸੀਗੇ। ਉਹ ਵੀਡੀਓ ਨੂੰ ਲੋਕਾਂ ਨੇ ਵੇਖ ਕੇ ਬਹੁਤ ਜ਼ਿਆਦਾ ਆਪਣੇ ਮਨਾਂ ਦੇ ਵਿੱਚ ਡਰ ਵੀ ਬਣਾ ਲਿਆ ਸੀ ਤੇ ਡਰਨ ਵਾਲੀ ਗੱਲ ਵੀ ਸੀਗੀ, ਕਿਉਂਕਿ ਪਾਣੀ ਬਹੁਤ ਜ਼ਿਆਦਾ ਪਿੱਛੋਂ ਵੱਧ ਰਿਹਾ। ਕੱਲ ਫਲੱਡ ਗੇਟ ਨਹੀਂ ਖੋਲੇ ਗਏ ਸੀ, ਅੱਜ ਇਹ ਮਾਧੋਪੁਰ ਦੇ ਫਲੱਡ ਗੇਟ ਖੋਲੇ ਗਏ ਨੇ। ਪ੍ਰੈਸ਼ਰ ਬਹੁਤ ਜ਼ਿਆਦਾ ਪੈ ਗਿਆ ਸੀ ਤੇ ਜਿਹੜੇ ਦੂਸਰੇ ਪਾਸੋਂ ਚਾਰ ਗੇਟ ਫਲੱਡ ਗੇਟ ਨੇ ਜਿਹੜੇ, ਉਹ ਪੂਰੀ ਤਰ੍ਹਾਂ ਟੁੱਟ ਚੁੱਕੇ ਨੇ ਤੇ ਹੁਣ ਪਾਣੀ ਧੜਾ ਧੜ ਰਾਵੀ ਦਰਿਆ ਦੇ ਵਿੱਚ ਪੈ ਰਿਹਾ। ਹੁਣ ਕੋਈ ਮਾਤਰਾ ਨਹੀਂ ਰਹੀ, ਹੁਣ ਕੋਈ ਕਿਊਸਿਕ ਨਹੀਂ ਰਿਹਾ ਵੀ ਇੰਨੇ ਕਿਊਸਿਕ ਪਾਣੀ ਛੱਡਿਆ ਜਾ ਰਿਹਾ। ਹੁਣ ਸਿਰਫ ਪਾਣੀ ਧੜਾ ਧੜ ਰਾਵੀ ਦਰਿਆ ਦੇ ਵਿੱਚ ਪੈ ਰਿਹਾ, ਦੂਸਰੇ ਪਾਸੇ ਸੁਜਾਨਪੁਰ ਤੋਂ ਵੀ ਨਹਿਰ ਦੇ ਵਿੱਚ ਪੈ ਰਿਹਾ। ਤੇ ਜਿਹੜੇ ਗੇਟ ਟੁੱਟਣ ਕਰਕੇ ਦੂਸਰੇ ਪਾਸੇ ਲੋਕ 50 ਦੇ ਕਰੀਬ Dam ਦੇ ਮੁਲਾਜ਼ਮ ਸੀਗੇ ਜਿਹੜੇ ਉਹ ਫਸੇ ਹੋਏ ਸੀ ਤੇ ਉਹਨਾਂ ਨੂੰ ਹੈਲੀਕਾਪਟਰ ਦੇ ਜ਼ਰੀਏ ਰੈਸਕਿਊ ਕਰਕੇ ਸੇਫ ਜਗ੍ਹਾ ਦੇ ਉੱਪਰ ਪਹੁੰਚਾਇਆ ਜਾ ਰਿਹਾ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post punjabi.